ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਸਮੇਂ ਪਹਿਲਾਂ ਜਿਹੜੀ ਹੜ੍ਹਾਂ ਨੇ ਮਾਰ ਮਾਰੀ ਸੀ, ਉਹਦੇ ਸਬੰਧ ਵਿੱਚ ਅਸੀਂ ਆਪਣੇ ਨਗਰ ਵਿੱਚੋਂ ਮਾਇਆ, ਬਿਸਤਰੇ, ਠੰਡੇ ਗਰਮ ਇਕੱਤਰ ਕੀਤੇ ਹਨ ਤੇ ਅੱਜ ਇੱਕ ਅਸੀਂ ਸੇਵਾ ਕਰਨ ਜਾ ਰਹੇ ਹਾਂ ਨਗਰ ਵੱਲੋਂ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਵਾਸਤੇ। ਮੌਸਮ ਚੇਂਜ ਹੋ ਰਿਹਾ, ਪ੍ਰਬੰਧਕਾਂ ਨੇ ਪਹਿਲਾਂ ਹੀ ਪ੍ਰੋਗਰਾਮ ਬਣਾਇਆ ਸੀ ਕਿ ਇਸ ਟਾਈਮ ਨੂੰ ਆਪਾਂ ਜਿਹੜੇ ਆ ਇਹ ਸੇਵਾ ਕਰਕੇ ਆਉਣੀ ਆ ਤੇ ਅੱਜ ਅਸੀਂ ਸੇਵਾ ਕਰਨ ਚੱਲੇ ਆ। ਦੋ ਟਰੱਕ ਸਾਡੇ ਕੋਲ ਖੜ੍ਹੇ ਆ, ਇਹ ਭਰ ਲਏ ਪੂਰੇ ਬਿਸਤਰਿਆਂ ਦੇ ਨਾਲ। ਤੁਹਾਨੂੰ ਵਿਖਾ ਦਿੰਦੇ ਸੰਗਤ ਜੀ, gurdwara kalgidhar saihb, sunder nagar Batala, ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਆਹ ਪੂਰਾ ਟਰੱਕ ਜਿਹੜਾ ਹੈਗਾ ਬਿਸਤਰਿਆਂ ਨਾਲ ਭਰਿਆ। ਨਵੇਂ ਬਿਸਤਰੇ ਆ, ਗੱਦੇ, ਰਜਾਈਆਂ, ਤਲਾਈਆਂ, ਜੋ ਵੀ ਸਰਦੀ ਦੇ ਮੌਸਮ ਵਿੱਚ ਵਰਤਣ ਵਾਲੀਆਂ ਚੀਜ਼ਾਂ ਹਨ, ਉਹ ਲੈ ਕੇ ਚੱਲੇ ਆ। ਦੂਜੇ ਸਾਡੇ ਪ੍ਰਧਾਨ ਜੀ ਲੋਡ ਕਰਾ ਰਹੇ ਟਰੱਕ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਪੂਰੇ ਨਗਰ ਦਾ ਧੰਨਵਾਦ, ਸਾਧ ਸੰਗਤ ਦਾ ਧੰਨਵਾਦ। ਪ੍ਰਧਾਨ ਜੀ ਆ gurdwara kalgidhar saihb sunder nagar ਵੱਲੋਂ ਇਹ ਸਾਰੀ ਸੇਵਾ ਲੈ ਕੇ ਚੱਲੇ ਆ। ਆਜੋ ਤੁਹਾਨੂੰ ਮਿਲਾਉਂਦੇ ਆ ਬਾਕੀ ਸੇਵਾਦਾਰਾਂ ਨਾਲ। ਆਹ ਟਰੱਕ ਲੋਡ ਹੋ ਰਿਹਾ ਪੂਰਾ। ਹਾਂਜੀ ਜੀ, ਇਹ 'ਚ ਸਾਰਾ ਸਮਾਨ ਜਿਹੜਾ ਹੈਗਾ, ਰਜਾਈਆਂ ਤਲਾਈਆਂ ਲੋਡ ਕਰ ਲਈਆਂ, ਸਾਰੇ ਸੇਵਾਦਾਰ ਨਾਲ ਲੱਗੇ ਆ ਸੇਵਾ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ।
ਉੱਤੇ ਨਹੀਂ ਕੁਝ ਵੀ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਵੱਲੋਂ ਜੋ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਸੁੰਦਰ ਨਗਰ ਦੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਜੋ ਬਿਸਤਰਿਆਂ ਦੀ ਸੇਵਾ, ਗੱਦਿਆਂ ਦੀ ਸੇਵਾ, ਠੰਡੇ ਤੇ ਗਰਮ ਬਿਸਤਰੇ, ਹੋਰ ਵਸਤਰ ਗੁਰੂ ਘਰ ਪਹੁੰਚਾਏ ਹਨ, ਗੱਦਿਆਂ ਦੀ ਸੇਵਾ ਕੀਤੀ ਹੈ, ਮਾਇਆ ਦੀ ਸੇਵਾ ਕਰਕੇ ਤੇ ਆਪਣਾ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਸਰਬੱਤ ਸੰਗਤਾਂ ਦਾ ਦਾਸ ਵੱਲੋਂ, ਸਰਬੱਤ ਸਮੂਹ ਸਾਧ ਸੰਗਤ ਦਾ ਕਮੇਟੀ ਦੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਹੈ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀਵਾਲੀ ਦੇ ਤਿਉਹਾਰ ਤੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਅਸੀਂ ਲੰਗਰ ਇਕੱਠੇ ਕੀਤੇ ਸੀ ਬਿਸਤਰੇ, ਇਹ ਸੰਗਤ ਲੈ ਕੇ ਚੱਲੀ ਆ। ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਦੇ ਨਾਲ ਸੰਬੰਧ ਕਰਕੇ ਉਹਨਾਂ ਦੇ ਸੰਯੋਗ ਦੇ ਅਧੀਨ ਇਹ ਵੰਡੇ ਜਾਣਗੇ।
ਕੱਲੇ ਕੱਲੇ ਘਰ ਨੂੰ।
ਸੋ ਜਿਨ੍ਹਾਂ ਜਿਹਨੇ ਮੇਰੇ ਵੀਰ ਭਰਾ ਨੇ ਸੇਵਾ ਕੀਤੀ ਬਿਸਤਰਿਆਂ ਦੀ, ਜਿਹਨੇ ਰਜਾਈਆਂ ਘੱਲੀਆਂ, ਤਲਾਈਆਂ ਘੱਲੀਆਂ, ਬਿਸਤਰੇ ਘੱਲੇ, ਕੱਪੜੇ ਘੱਲੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਨਿਤਾਣਿਆਂ ਦਾ ਨਿਉਟ ਨਿਉਟ ਧੰਨ ਗੁਰੂ ਸਾਹਿਬ ਜੀ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਸਦਕਾ ਆਪ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀ, ਹੜ੍ਹ ਪੀੜਤਾਂ ਦੇ ਲਈ ਸਮੂਹ ਸੁੰਦਰਨਗਰ ਦੇ ਸਹਿਯੋਗਾਂ ਦੇ ਨਾਲ ਪਾਤਸ਼ਾਹ ਜੀ, ਉਹ ਆਪ ਜੀ ਦੇ ਹਜ਼ੂਰ ਪਾਤਸ਼ਾਹ ਜੀ ਪ੍ਰਬੰਧਕ ਕਮੇਟੀ ਦੇ ਵੱਲੋਂ ਪਾਤਸ਼ਾਹ ਜੀ ਇਹ ਹੜ੍ਹ ਪੀੜਤਾਂ ਦੇ ਬਿਸਤਰੇ ਆਦਿ ਦੀ ਸੇਵਾ ਲਗਾਈ ਸੀ। ਪਾਤਸ਼ਾਹ ਜੀ, ਸੇਵਾ ਸੰਪੂਰਨ ਹੋਈ ਹੈ।
ਵਾਹਿਗੁਰੂ ਜੀ, ਗੱਡੀਆਂ ਜਿਹੜੀਆਂ ਚਾਲੇ ਪੈਣ ਲੱਗੀਆਂ ਹਨ, ਬਿਲਕੁਲ ਤਿਆਰੀ ਹੋ ਚੁੱਕੀ ਆ ਤੇ ਬਸ ਤੁਰਨ ਵਾਲੇ ਹਨ ਹੁਣ। ਚਲੋ ਭਾਜੀ, ਬੈਠੋ, ਬੈਠੋ, ਚਲੀਏ। ਹਾਂਜੀ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਅਗਾੜੀ ਮੌਸਮ ਬਦਲ ਰਿਹਾ ਹੈ ਤੇ ਉਹਦੇ ਸਬੰਧ ਵਿੱਚ ਜੋ ਵੀ ਤਿਲ ਫੁੱਲ ਨਗਰ ਵਿੱਚੋਂ ਉਹਦੀ ਸੇਵਾ ਵਾਸਤੇ ਅੱਜ ਵੀ ਅਸੀਂ ਜਾ ਰਹੇ ਹਾਂ।
ਅੱਜ ਅਸੀਂ ਗੁਰੂ ਕੇ ਬਾਗ ਮਹਾਂਪੁਰਸ਼ਾਂ ਦੇ ਕੋਲ ਜਾ ਰਹੇ ਹਾਂ ਜੀ, ਉਹਨਾਂ ਕੋਲ ਟਾਈਮ ਲਿਆ ਸੀ ਤੇ ਅੱਜ ਅਸੀਂ ਠੀਕ 10 ਕੁ ਵਜੇ ਦਾ ਟਾਈਮ ਆ। ਦੋ ਗੱਡੀਆਂ ਸਾਡੀਆਂ ਪਿੱਛੇ ਆ ਜੀ, ਜਿਨ੍ਹਾਂ ਦੇ ਵਿੱਚ ਬਿਸਤਰੇ ਵਗੈਰਾ ਲੋਡ ਕੀਤੇ ਆ ਤੇ ਅੱਗੇ ਅੱਗੇ ਅਸੀਂ ਜਾ ਰਹੇ ਹਾਂ ਤੇ ਜਾ ਕੇ ਜੋ ਵੀ ਉੱਥੋਂ ਦਾ ਹਿਸਾਬ ਹੋਏਗਾ ਤੇ ਫੋਟੋ ਥਰੂ ਤੁਹਾਡੇ ਚਰਨਾਂ ਦੇ ਵਿੱਚ ਆਪਾਂ ਪੇਸ਼ ਕਰਾਂਗੇ ਜੀ।
ਜਿਹੜਾ ਸਹਿਯੋਗ ਆ, ਇਹ ਬੜਾ ਵੱਡਾ ਆ ਭਈ ਕਿਸੇ ਤੇ ਵੀ ਬਿਪਤਾ ਬਣ ਸਕਦੀ ਆ। ਅੱਜ ਇਹਨਾਂ ਤੇ ਬਣੀ ਆ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਆ, ਕੋਈ ਪਤਾ ਨਹੀਂ ਆ। ਪਰਮਾਤਮਾ ਦਾ ਕੁਦਰਤ ਬੜੀ ਨਿਆਰੀ ਆ, ਇਸ ਕੁਦਰਤ ਤੋਂ ਡਰਨਾ ਚਾਹੀਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਮਤਲਬ ਇਹ ਜੋ ਔਖੀ ਘੜੀ ਜਿਹੜੀ ਇਹ ਬਾਰਡਰ ਏਰੀਏ ਦੇ ਵਿੱਚ ਮਤਲਬ ਆਈ ਸੀ, ਉਹਦੇ ਵਿੱਚ ਚਲੋ ਸਾਰੇ ਪੰਜਾਬ ਨੇ ਨਹੀਂ, ਸਾਰੀ ਮਤਲਬ ਦੁਨੀਆ ਨੇ ਮਤਲਬ ਬੜਾ ਯੋਗਦਾਨ ਦਿੱਤਾ ਆ। ਮਤਲਬ ਹਰ ਜ਼ਿਲ੍ਹੇ ਚੋਂ, ਮਾਝੇ ਮਾਲਵੇ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਸੰਗਤ ਜਿਹੜੀ ਆ ਉਹ ਮਤਲਬ ਵੱਧ ਤੋਂ ਵੱਧ ਮਤਲਬ ਸੇਵਾ ਕਰ ਰਹੀ ਹੈ। ਚਲੋ ਸਾਡੇ ਵੰਡੇ ਜਿੰਨੀ ਸੇਵਾ ਆਈ ਆ, ਆਪਾਂ ਮਤਲਬ ਕੋਸ਼ਿਸ਼ ਕੀਤੀ ਆ ਵੀ ਚਲੋ ਜਿੱਥੋਂ ਤੱਕ ਹੋ ਸਕੇ ਮਤਲਬ ਮਦਦ ਕਰਨੀ ਚਾਹੀਦੀ ਆ। ਇਹ ਬਿਸਤਰਿਆਂ ਦੀ ਸੇਵਾ ਮਹਾਂਪੁਰਸ਼ਾਂ ਦੇ ਨਾਲ ਬਚਨ ਹੋਏ ਸਨ। ਮਹਾਂਪੁਰਸ਼ ਕਹਿੰਦੇ ਸੀ ਸਾਨੂੰ 2-3 ਦਿਨ ਦਾ ਟਾਈਮ ਦਿਓ, ਅਸੀਂ ਪਿੰਡਾਂ ਦਾ ਸਰਵੇ ਕਰਕੇ ਫਿਰ ਤੁਹਾਨੂੰ ਦੱਸਾਂਗੇ। ਉਹ ਸਾਨੂੰ ਬੁੱਧਵਾਰ ਤੋਂ ਮਤਲਬ ਉਹਨਾਂ ਨੇ ਮਤਲਬ ਸ਼ੁਰੂ ਕੀਤਾ ਸੀ ਕਾਰਜ ਤੇ ਸਾਨੂੰ ਅੱਜ ਉਹਨਾਂ ਨੇ ਦੱਸਿਆ ਵੀ ਤੁਸੀਂ ਐਤਵਾਰ ਆਣ ਕੇ ਤੇ ਬਿਸਤਰੇ ਲੈ ਕੇ ਆਓ ਤੇ ਜਿਹੜੇ ਪਿੰਡ ਉਹ ਕਹਿਣਗੇ ਆਪਾਂ ਉੱਥੇ ਬਿਸਤਰੇ ਜਿਹੜੇ ਉਹ ਮਤਲਬ ਆਪਾਂ ਸੇਵਾ ਕਰਾਵਾਂਗੇ।
ਬੱਜੇ ਬੱਜੇ ਲਈ ਆਓ, ਰੱਖੀ ਜਾਓ। ਆਓ, ਵੱਡੀ ਗੱਡੀ 'ਚ ਛੋਟੀ ਗੱਡੀ ਲੱਦ ਕੇ ਫੇਰ ਜਾਣਾ, ਗਾੜੀ ਰਸਤਾ ਛੋਟਾ ਹੋਣਾ। ਡੇਰਿਆਂ ਤੇ ਜਾਣ ਲੱਗੇ ਆ ਜੀ, ਸਰਵੇ ਲੱਗਿਆ ਵਾ ਡੇਰਿਆਂ ਤੇ ਜਿੱਥੇ ਕੋਈ ਨਹੀਂ ਪਹੁੰਚਦਾ।
ਤਿੰਨ ਹੋਏ ਵੀ ਪਤਾ ਜੀ।
ਹੁਣ ਵਿੱਚ।
ਇੱਥੇ ਵਾਹਿਗੁਰੂ ਜੀ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਸਰਵੇ ਕਰਕੇ ਜਿਸ ਤਰ੍ਹਾਂ ਜਿਸ ਨੂੰ ਜੋ ਲੋੜ ਆ ਉਹ ਵਸਤੂ ਦਿੱਤੀ ਜਾ ਰਹੀ ਆ। ਆਹ ਵੀਰ ਸੇਵਾ ਕਰ ਰਹੇ ਹਨ, ਗੱਡੀਆਂ ਦੋ ਆ ਗਈਆਂ ਨੇ। ਇੱਥੇ ਘਰ ਘਰ ਜਾ ਕੇ ਬਿਸਤਰੇ ਦਿੱਤੇ ਜਾ ਰਹੇ ਹਨ।
ਆਓ ਭਾਜੀ,
ਆ ਜਾਓ। ਡੋਰ ਟੂ ਡੋਰ ਜਾ ਕੇ ਘਰਾਂ ਦੇ ਘਰ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਜਾ ਕੇ ਸੇਵਾ ਕਰ ਰਹੇ ਨੇ ਹੱਥੀਂ ਵੀਰ। ਜਿੰਨੇ ਜਿੰਨੇ ਬਿਸਤਰੇ ਕਿੰਨੇ ਚਾਹੀਦੇ, ਓਨੇ ਓਨੇ ਬਿਸਤਰੇ ਦਿੱਤੇ ਜਾ ਰਹੇ ਹਨ।
ਵੱਢਣ ਵਾਸਤੇ ਕੋਈ ਕਰਦ ਕੁਰਦ।
ਦਾਤਰੀ ਲੈ।
ਵਾਲਾ ਹੀ ਇਹਨਾਂ ਕਦੀ ਨਹੀਂ ਕਮਰੇ ਆਣ ਕੇ ਮੱਲੇ। ਤੇ ਉਹ ਕੰਮ ਹੋਇਆ। ਅਜੇ 8 ਵਜੇ ਗੁਰਦੁਆਰੇ ਪਾਣੀ ਵੜਿਆ ਤੇ 6 ਵਜੇ ਆਪਾਂ ਗੁਰੂ ਗ੍ਰੰਥ ਸਾਹਿਬ ਤਾਂ ਭੋਗ ਪਾ ਕੇ ਨਾ ਤੇ ਲੈ ਗਏ ਆ। ਮਤਲਬ ਵੀ ਅੱਧ 'ਚ ਹੀ ਭੋਗ ਪਾਤਾ।
ਕਿੰਨਾ, ਇੱਕ ਕਿ ਦੋ ਜੇ?
ਪੰਜ ਘਰ ਜੇ। ਹਾਂਜੀ।
ਪੰਜ ਘਰ। ਦੋ ਦੋ, ਕੋਈ ਨਹੀਂ, ਫੇਰ ਆ ਜਾਂਗੇ।
ਆ ਠੰਡਾ ਵੀ।
ਆ ਠੰਡਾ ਵੀ ਦੋ ਉਹਨਾਂ ਨੂੰ।
ਆਓ ਠੰਡੇ ਗਰਮ ਮਿਲਾ ਕੇ ਦੇ ਦਿਓ ਨਾ। ਆਹ ਡੇਰੇ ਦੇ ਪੰਜ ਘਰ ਆ ਤੇ ਪੰਜਾਂ ਨੂੰ ਬਿਸਤਰੇ ਦੇਣੇ ਆ ਜੀ। ਆਹ ਵੇਖੋ ਜੀ, ਘਰ ਘਰ ਜਾ ਕੇ ਦੇਣ ਡਏ ਆ ਬਿਸਤਰੇ, ਰਜ਼ਾਈਆਂ, ਤਲਾਈਆਂ, ਗੱਦੇ, ਹਨਾ। ਮੋੜਾਂ ਤੇ ਤੇ ਬੜਾ ਮਗਰ ਮਗਰ ਲੋਕੀ ਤੁਰੇ ਫਿਰਦੇ ਆ, ਮੋਟਰਸਾਈਕਲ ਹਜੇ ਵੀ ਮਗਰ ਲੱਗੇ ਆ। ਹੁਣ ਜਿੱਥੇ ਡੇਰਿਆਂ ਤੇ ਲੋਕੀ ਨਹੀਂ ਪਹੁੰਚਿਆ ਤੇ ਉਹਨਾਂ ਨੂੰ ਬਿਸਤਰੇ ਦੇਣ ਆਉਂਦੇ ਘਰ ਘਰ ਚ। ਬੜੀ ਸੇਵਾ ਵਾ ਦੇਣ ਵਾਲਿਆਂ ਦੀ ਤੇ ਲੈਣ ਵਾਲਿਆਂ ਦੀ ਵੀ। ਗੁਰੂ ਸਾਹਿਬ ਕਿਰਪਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਿਸਤਰੇ ਵੰਡਣ ਦੀ ਸੇਵਾ ਸ਼ੁਰੂ ਕੀਤੀ ਸਵੇਰ ਦੀ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਹੁਣਾਂ ਦੇ ਅਧੀਨ। ਤੇ ਅਸੀਂ ਡੇਰਿਆਂ ਤੇ ਆਏ ਆ। ਪਿੰਡ ਕਿਹੜਾ ਵੀਰ ਜੀ?
ਬਾਦੀ ਚੰਡੀਗੜ੍ਹ।
ਬਾਦੀ ਚੰਡੀਗੜ੍ਹ। ਆ ਵੀਰ ਜੀ ਹੁਣੀ ਤੁਹਾਨੂੰ ਦੱਸਣਗੇ ਆਪਣੇ ਮੂੰਹੋਂ ਕਿ ਲੋਕ ਇੱਥੇ ਕੀ ਕਰਨ ਡਏ ਆ। ਦੱਸਿਓ ਵੀਰ ਜੀ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਥੇਦਾਰ ਸਾਹਿਬ ਵੀ ਹੁਣ ਇੰਨੀ ਅੰਨ੍ਹੀ ਪਈ ਹੋਈ ਆ ਸਾਡੇ ਪਿੰਡ ਵਿੱਚ, ਲੋਕਾਂ ਨੂੰ ਜੇ ਕਿਸੇ ਨੂੰ ਕਹਿੰਦੇ ਵੀ ਸਾਡੇ ਦਿਹਾੜੀ ਲਾ ਦਿਓ, ਕੋਈ ਕੰਧ ਡਿੱਗੀ ਆ, ਕੋਈ ਤੂੜੀ ਗੰਦੀ ਕੱਢਣ ਵਾਲੀ ਆ, ਕੋਈ ਕੰਮ ਕਰਨ ਵਾਲਾ, ਤੇ ਗਾੜੀਓਂ ਕਹਿੰਦੇ ਅਸੀਂ ਤੇ 800 ਰੁਪਈਆ ਦਿਹਾੜੀ ਲਾਂਗੇ।
ਨਹੀਂ, ਏਦਾਂ ਹੀ ਬਿਲਕੁਲ।
ਬਾਬਾ ਜੀ, ਇੱਥੇ ਪਾਣੀ ਕਿੰਨਾ ਕਿੰਨਾ ਸੀ ਦੱਸਿਓ। ਉਹ ਬਾਰੀਆਂ ਡੁੱਬ ਗਈਆਂ ਸਾਰੀਆਂ ਕਹਿੰਦੇ।
ਬਾਹਰ ਡੋਬੂ ਸੀ ਪਾਣੀ।
ਆਹ ਜਿਹੜੀ ਬਾਰੀ ਕੰਧ ਸਾਰੀ ਡੁੱਬ ਗਈਆਂ ਸੀ, ਆਹ ਜਿੰਨਾ ਵੀ। ਆਹ ਤੇ ਹਾਲਾਤ
ਸਰਾਣਾ ਪਿਆ, ਅਜੇ ਵੀ ਸਰਾਣਾ ਰੱਖਿਆ ਨਾ ਸੁਕਾਉਣ ਵਾਸਤੇ।
ਹਾਂਜੀ, ਇੱਥੇ ਡੇਰਿਆਂ ਦੀ ਸੇਵਾ ਕਰਕੇ ਆ ਰਹੇ ਆ ਜੀ ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਵੀ ਸੇਵਾ 'ਚ ਰੁੱਝੇ ਨੇ।
ਪਿੰਡ ਦੇ ਗੁਰਦੁਆਰੇ 'ਚ ਪੰਜ ਪੰਜ ਦੇ ਦਿੱਤੇ।
ਦੇਖ ਲਓ, ਇੱਥੇ ਹੈਗਾ ਗੁਰਦੁਆਰਾ, ਆਹ ਗੁਰਦੁਆਰਾ ਸਾਹਿਬ ਤੋਂ ਲੱਗੇ।
ਹਾਂਜੀ।
ਇੰਦਰਜੀਤ, ਇੰਦਰਜੀਤ ਅੱਗੇ।
ਆ ਦਿਓ ਪਾਣੀ ਇੱਕ। ਦੁਬਾਰੇ ਉੱਥੋਂ ਗੁਰਦੁਆਰੇ ਦੁਬਾਰੇ।
ਸੇਵਾ ਪ੍ਰਧਾਨ ਜੀ ਖੁਦ ਸੇਵਾ ਕਰ ਰਹੇ ਆ। ਸੇਵਾ ਘਰ ਘਰ ਜਾ ਕੇ। ਵਾਹਿਗੁਰੂ। ਆ ਘਰ ਘਰ ਮੰਦਰਾਂ ਵਾਲਾ ਪਿੰਡ ਪਹੁੰਚੇ ਆ।
ਜਿੱਥੇ ਕਹੋਗੇ।
ਘਰ ਘਰ ਜਾ ਕੇ ਸੇਵਾ ਹੁੰਦੀ ਹੈ। ਘਰ ਘਰ ਜਾ ਕੇ ਜਿਹੜੀ ਸੇਵਾ ਹੁੰਦੀ ਹੈ, ਵਧੀਆ ਹੈ।
ਵੱਲੋਂ ਨਹੀਂ ਕੋਈ ਹਿੱਲ ਰਹੇ, ਬੜੇ ਬੜੇ ਅਮੀਰ ਲੋਕ।
ਦੋ ਹੜ੍ਹ ਆਏ, ਇੱਕ ਰਾਸ਼ਨ ਦਾ ਆਇਆ, ਇੱਕ ਪਾਣੀ ਦਾ।
ਰੁਪਈਆ ਲਈ ਫਿਰਦੇ।
ਦੋ ਹੜ੍ਹ।
ਅਸੀਂ ਕਿਹਾ ਜਾਓ ਪਿੰਡਾਂ 'ਚ ਵੇਖ ਵੇਖ ਕੇ ਵੰਡ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਅੱਜ ਸੇਵਾ ਕਰਨ ਦਾ ਮੌਕਾ ਮਿਲਿਆ। ਜਿਹੜੇ ਬਿਸਤਰੇ ਇਕੱਠੇ ਕੀਤੇ ਸੁੰਦਰ ਨਗਰੋਂ, ਜਿਹੜੀ ਮਾਇਆ ਇਕੱਠੀ ਹੋਈ, ਨਵੇਂ ਬਿਸਤਰੇ ਬਣਾਏ, ਨਵੀਆਂ ਰਜਾਈਆਂ ਬਣਾਈਆਂ, ਗੱਦੇ ਲਏ, ਬੈੱਡ ਸ਼ੀਟਾਂ ਲਈਆਂ ਨਵੀਆਂ, ਸਾਰਾ ਕੁਝ ਲੈ ਕੇ ਅੱਜ ਰਮਦਾਸ ਦੀ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲਿਆ। ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਹੋਣਾਂ ਦੇ ਨਾਲ, ਉਹਨਾਂ ਨੇ ਸਿੰਘ ਭੇਜੇ ਸੀ ਨਾਲ, ਪਿੰਡ ਪਿੰਡ ਜਾ ਕੇ ਸੇਵਾ ਕਰਕੇ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪ੍ਰਬੰਧਕ ਕਮੇਟੀ ਦੋਨੋਂ ਹੀ ਦੇ ਸੇਵਾਦਾਰ ਰਮਦਾਸ ਦੀ ਧਰਤੀ ਤੇ ਅੱਜ ਅਸੀਂ ਆਏ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਦੀ, ਗੁਰੂ ਕੇ ਬਾਗ ਵਾਲੇ, ਉਹਨਾਂ ਦੀ ਛਤਰ ਛਾਇਆ ਹੇਠ ਸੇਵਾ ਸੰਪੂਰਨ ਹੋਈ। ਅੱਜ ਕੱਲੇ ਕੱਲੇ ਪਿੰਡ ਜਾ ਕੇ, ਕੱਲੇ ਕੱਲੇ ਘਰ ਜਾ ਕੇ, ਡੇਰਿਆਂ ਤੇ ਜਾ ਕੇ ਬਾਬਾ ਜੀ ਨੇ ਆਪਣੇ ਸੇਵਾਦਾਰਾਂ ਦੀ ਡਿਊਟੀ ਲਾਈ ਸੀ।
ਡੇਰਿਆਂ ਤੇ ਜਾ ਕੇ।
ਉਹ ਸੇਵਾਦਾਰਾਂ ਦੇ ਨਾਲ ਅਸੀਂ ਵੀ ਸਾਰੇ ਸੇਵਾਦਾਰ ਇਕੱਠੇ ਹੋ ਕੇ ਘਰ ਘਰ ਜਾ ਕੇ ਸੇਵਾ ਕੀਤੀ ਆ। ਫਤਿਹ।
ਖਾਸ ਤੌਰ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਾਹਰੋਂ ਇੱਕ ਸਪੀਚ ਪੈਨ ਤੇ ਗੱਫੇ ਖੁੱਲ੍ਹੇ ਭੇਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿੰਨੇ ਵੀ ਆਪਣੇ ਵੀਰ ਭਰਾ ਬਾਹਰ ਰਹਿੰਦੇ ਨੇ, NRI ਵੀਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਤੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਅੱਜ ਸੇਵਾ ਕਰਨ ਦਾ ਸਾਨੂੰ ਤੇ ਉਹਨਾਂ ਨੂੰ ਮੌਕਾ ਮਿਲਿਆ ਤੇ ਬਹੁਤ ਹੀ ਵਧੀਆ ਉਪਰਾਲਾ ਸੀ ਤੇ ਲਗਭਗ ਅਸੀਂ ਵਧੀਆ ਹੀ ਸਾਡਾ ਨੇਪਰੇ ਚੜ੍ਹਿਆ। ਮਹਾਰਾਜ ਨੇ, ਸਤਿਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਵਧੀਆ ਚੜ੍ਹਾਇਆ ਤੇ ਬਹੁਤ ਦਿਲੋਂ ਧੰਨਵਾਦ ਕਰਦੇ ਜਿਹੜੇ ਸੇਵਾਦਾਰ ਸਾਡੇ ਨਾਲ ਸੀ, ਸਾਡੇ ਭਰਾ ਸਾਡੇ ਨਾਲ ਸੀ, ਸਾਡੇ ਬਜ਼ੁਰਗ ਵੀ ਸਾਡੇ ਨਾਲ ਹੀ ਸੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।